ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਛੰਨਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਫਾਰਮ ਵਾਲੀਆਂ ਦੋ ਗਾਵਾਂ ਤੇ ਇੱਕ ਬੱਸੀ। ਵੱਧ ਜਾਣਕਾਰੀ ਲੈਣੀ ਆਪਾਂ ਭਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਬਾਈ ਨਾਮ ਗੁਰਦੀਪ ਸਿੰਘ ਆ, ਪਿੰਡ ਆਪਣਾ ਫਤਿਹਗੜ੍ਹ ਛੰਨਾ ਤੇ ਆਪਾਂ ਨੂੰ ਧਨੌਲਾ ਨੇੜੇ ਰਹਿੰਦਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ ਹਾਂਜੀ, ਠੀਕ ਆ। ਆਹ ਦੱਸੋ ਗਾਂ ਦੀ ਜਾਣ।
ਇਹ ਵੀਰੇ ਦੂਜੇ ਸੂਏ ਸੂਣਾ, ਇਹ ਦੋਵੇਂ ਆਪਣੇ ਵਰਲਡ ਵਾਈਡ ਦੀ ਬੱਸੀ ਆ।
ਹਾਂਜੀ ਹਾਂਜੀ,
ਇਹਦੇ ਏ ਬੀ ਐਸ ਦਾ ਲੱਗਿਆ ਹੋਇਆ ਸਿਕਸ ਸੀਮਨ।
ਠੀਕ ਆ
ਹਾਂ, ਤੇ ਇਹ ਵੀ ਦੂਜੇ ਸੂਏ, ਇਹ ਵੀ ਵਰਲਡ ਵਾਈਡ ਦੀ ਆ। ਇਹਦੇ ਆਕਾਸ਼ਦੀਪ ਵਾਲਿਆਂ ਦਾ ਬੈਫ ਲੱਗਿਆ ਹੋਇਆ ਸਿਕਸ ਸੀਮਨ।
ਠੀਕ ਆ। ਇਹਦੇ ਕਿੰਨੇ ਦਿਨ ਬਾਕੀ?
ਹਾਂ, ਇਹਦੇ ਹਫਤਾ ਕੁ ਦਿਨ ਇਹਦਾ ਬਾਈ ਐ ਮੰਨ ਕੇ ਚਲੋ ਵੀ ਐਕਤੀ ਚਾਲੀ ਲੀਟਰ ਨੂੰ ਟੱਚ ਕਰੂ ਇਹ।
ਹਾਂ ਹਾਂ, ਠੀਕ ਆ
ਹਾਂ, ਤੇ ਆਹ ਚਾਲੀ ਤੋਂ ਵੀ ਲੰਘੂ ਬਾਹਰ। ਇਹਦਾ ਪਿਛਲੇ ਸੂਏ ਪੈਂਤੀ ਅਠੱਤੀ ਲੀਟਰ ਦਾ ਰਿਕਾਰਡ ਸੀਗਾ ਜੀ।
ਠੀਕ ਆ। ਆਪਣੇ ਘਰ ਦੀਆਂ ਬੱਸੀਆਂ ਪਾਲੀਆਂ ਲੋ ਭਰਾ, ਚੈੱਕ ਕਰ ਸਕਦੇ ਹੋ ਫਾਰਮ ਵਾਲੀ।
ਘਰ ਦੀਆਂ ਬੱਸੀਆਂ ਨੇ ਵੀਰੇ,
ਜੇ ਕਿਸੇ ਬਾਈ ਨੇ ਲੈਣੀ ਹੈ ਗਾਵਾਂ, ਜੇ ਕਿਸੇ ਨੇ ਫਾਰਮ ਖੋਲ੍ਹਣਾ ਤਾਂ ਬਾਈ ਕੋਲ ਬੱਸੀਆਂ ਦੂਜੇ ਸੂਏ ਆ।
ਇੱਕ ਛੋਟੀ ਬੱਸੀ ਆ ਵੀਰੇ,
ਹਾਂਜੀ, ਇਹ ਛੋਟੀ ਬੱਚੀ ਦੱਸੋ ਜੀ, ਇਹ ਕਿਹੜੇ ਟੀਕੇ ਦੀ ਆ?
ਇਹ ਏ ਬੀ ਐਸ ਦੀ ਆ ਵੀਰੇ।
ਏ ਬੀ ਐਸ ਟੀਕੇ ਦੀ ਹੈ ਭਰਾ।
ਹਾਂ, ਇਹ ਸਾਰਾ ਰਿਕਾਰਡ ਮਿਲ ਜੂ ਕੋਈ ਵੀਰ ਹੁੰਦਾਗਾ।
ਠੀਕ ਆ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਹਾਂ
ਰੇਟ ਬਾਈ ਜੀ ਤਾਂ ਫੋਨ ਤੇ।
ਹਾਂਜੀ ਬਈ।
ਠੀਕ ਹੈ ਜੀ। ਬਾਈ ਬੱਸੀਆਂ ਤਿਆਰ ਕਰਦਾ ਦੇਖ ਸਕਦੇ ਹੋ ਭਰਾ ਆਪਦੀਆਂ। ਠੀਕ ਆ, ਟੀਕੇ ਸੈਕਸਡ ਭਰਾਏ ਵਾ ਬਾਈ ਕਹਿੰਦਾ ਉਹਨਾਂ ਦੇ ਵੀ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਬਾਈ ਦਾ ਨੰਬਰ ਟਾਈਟਲ ਵਿੱਚ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। Okay bye.